ਪਾਣੀ ਜੇ ਸੂਏ 'ਚ ਪਾਣੀ ਆਉਂਦਾ ਫਿਰ ਤਾਂ ਮਾੜਾ ਮੋਟਾ ਮੰਨ ਲਾ ਵੀ ਘਰਿਆਂ 'ਚ ਪਾਣੀ ਆ ਜਾਂਦਾ, ਨਹੀਂ ਸਾਡੇ ਬਾਰਡਰ ਵਾਸਤੇ ਮੋਟਰ ਲੱਗੀ ਹੋਈ ਹੈ, ਉਹੀ ਪਾਣੀ ਇੱਥੇ ਆਉਂਦਾ ਮੰਨ ਲਓ। ਤੇ ਨਹੀਂ ਕੀ ਕਹਿੰਦੇ ਆ, ਬਸ ਤੈਨੂੰ ਪਤਾ ਹੀ ਹੈ ਨਿਰੀ ਕੈਂਸਰ ਦੀ ਬਿਮਾਰੀ ਇੱਥੇ। ਮੰਨ ਲਾ ਜਿਹਦੇ ਮੰਨ ਲਾ ਇੱਕ ਮਰੀਜ਼ ਆ ਘਰ 'ਚ, ਇੱਕ ਇਹ ਦੋ ਦੋ ਇੱਕ ਇੱਕ ਤਾਂ ਹਰੇਕ ਦੇ ਹੈਗੇ ਆ। ਸਾਡੇ ਮੰਨ ਲਓ ਜੀ, ਸਾਡੇ ਘਰ ਹੀ ਮੰਨ ਲਓ, ਆਪਾਂ ਬਾਹਲੀ ਗੱਲ ਦੂਰ ਨਾ ਜਾਓ, ਸਾਡੇ ਘਰ ਦੇ ਹਜੇ ਕੱਲ ਲਾ ਕੇ ਆਏ 5000 ਰੁਪਇਆ ਦਵਾਈ ਦੇ। ਉਹ ਦੇਖਣ ਨੂੰ ਕੁੱਤੋਂ ਤਾਂ ਐਂ ਕਹਿੰਦੇ ਚੰਗੇ ਭਲੇ ਨੇ ਮੰਨ ਲਾ, ਤੇ ਵਿੱਚੋਂ ਸਾਰੀ ਦਵਾਈਆਂ ਨੇ ਬਿਮਾਰੀਆਂ ਨੇ ਖਤਮ ਕਰਿਆ ਪਿਆ, ਨਿਰਾ ਪਾਣੀ 'ਚ ਜ਼ਹਿਰ ਆ ਮੰਨ ਲਓ।
ਜੇ ਫਸਲ ਦੀ ਗੱਲ ਕਰੀਏ, ਫਸਲ ਵਾਸਤੇ ਕਿਹੋ ਜਿਹਾ?
ਫਸਲ ਤੇ ਤਾਂ ਇੰਨਾ ਨਾ ਸ਼ੋਰਾ ਚੜ ਜਾਂਦਾ ਜੀ, ਆਪਾਂ ਲਗਾਤਾਰ ਪਾਣੀ ਲਾਈ ਚੱਲੀਏ ਵੱਟਾਂ ਦੇ ਕਿੰਨੇ ਦੇ ਆ, ਸੋਰਾ ਹੀ ਸੋਰਾ ਆਈ ਜਾਂਦਾ ਵੀ ਜ਼ਹਿਰ ਹੀ ਆ ਮੰਨ ਲਓ ਕਿੰਨੇ ਦੇ ਆ। ਪਾਣੀ ਮਾੜੇ ਨੇ, 100 ਫੁੱਟ ਤੱਕ ਪਾਣੀ ਹੈ, ਜੇ 110 ਕਰਤਾ ਉਦੋਂ ਬਾਅਦ ਜਮਾ ਬੰਦਾ ਖਤਮ ਹੀ ਹੈ ਕਿੰਨੇ, ਜੇ ਵਾਹਣ ਲਾ ਤਾਂ ਵਾਹਣ 'ਚ ਖਤਮ ਆ।
ਤੇ ਫਸਲ ਵਾਸਤੇ ਫਿਰ ਕਿਹੜਾ ਪਾਣੀ ਵਰਤਦੇ?
ਪੰਜ ਸੌ ਵਾਸਤੇ ਜੇ ਤਾਂ ਕਿੰਨੇ ਦੇ 8 ਦਿਨਾਂ ਦਾ ਨਹਿਰ ਦਾ ਪਾਣੀ ਆ ਜਾਂਦਾ ਆਪਣੇ 'ਚ, ਉਹ ਲਾ ਲੈਣੇ ਰਲਮਾ ਮਿਲਮਾ ਜਾਂ ਤੇ ਜੀਰੀਆਂ ਵੇਲੇ ਤਾਂ ਤੈਨੂੰ ਪਤਾ ਫਿਰ ਮੋਟਰ ਦਾ ਹੀ ਚੱਲਦਾ ਕਿੰਨੇ ਦੇ ਆ, ਉਹ ਤਾਂ ਫਿਰ ਜੀਰੀ ਤਾਂ ਸਿੱਧੀ ਐਂ ਟੱਪੀ ਜਾਂਦੀ ਹੈ, ਐਂ ਕਰਕੇ ਆਹ ਗੱਲ ਹੋ ਜਾਂਦੀ ਹੈ।
ਪਾਣੀ 'ਚ ਕੀ ਨੁਕਸ ਆ, ਸਲੜਾ ਖਾਰਾ ਜਾਂ ਕੀ ਆ?
ਪਾਣੀ ਦੇ ਜਮੇ ਜ਼ਹਿਰ ਆ ਜੀ ਕਿੰਨੇ ਦੇ, ਮੰਨ ਲਓ ਖਾਰਾ ਪਾਣੀ ਹੈ ਮੰਨ ਲਓ 100 ਫੁੱਟ ਤੱਕ ਬਸ ਵੀ ਡੰਗਾ ਲਾਹੂ ਜਾਈ ਹੈ, ਫਸਲਾਂ ਹੋ ਜਾਂਦੀਆਂ ਨੇ। ਉਦੋਂ ਬਾਅਦ ਤਾਂ ਭਾਈ 600 ਫੁੱਟ ਬਾਅਦ ਜਦੋਂ 700 ਫੁੱਟ ਬਾਅਦ ਜਦੋਂ ਬਾਅਦ ਖਤਮ ਹੀ ਖਤਮ ਪਾਣੀ ਹੈ।
ਪਾਣੀ ਚੈੱਕ ਕਰਨ ਵਾਸਤੇ ਕੋਈ ਟੀਮਾਂ ਵਗੈਰਾ ਆਉਂਦੀਆਂ ਰਹਿੰਦੀਆਂ ਨੇ?
ਟੀਮਾਂ ਇੱਕ ਵਾਰੀ ਆਈ ਸੀ ਵਾਟਰ ਵਾਸਕ ਦੇ ਵਿੱਚ, ਇਹਦੇ ਚ ਕਿੰਨੇ ਦੇ ਮੁੜ ਕੇ ਨਹੀਂ ਕਿੰਨੇ ਦੇ ਆਈ ਕੋਈ। ਉਹਦੇ ਵਿੱਚ ਮੰਨ ਲਾ ਵੀ ਆਪਣੇ ਨੂੰ ਨਹੀਂ ਪਤਾ ਵੀ ਕੀ ਕੁਛ ਆਇਆ ਸੀ ਉਦੋਂ ਮੰਨ ਲਾ ਵੀ। ਤੇ ਹੁਣ ਆਪ ਨੂੰ ਦੀਂਦਾ ਵੀ ਜੋ ਭਾਂਡਿਆਂ 'ਚ ਲਾ ਲਾ ਵੀ ਸ਼ੋਰਾ ਆਪ ਕੰਧਾਂ ਤੇ ਆ ਜਾਂਦਾ, ਸਾਰਾ ਸਾਰਾ ਮਾੜਾ ਹੀ ਆ ਸਾਰੇ ਕਿਤੇ ਕਿੰਨੇ ਦੇ ਆ। ਬਾਣ 'ਚ ਵੀ ਇਹੀ ਗੱਲ ਹੋ ਜਾਂਦੀ ਹੈ।
ਫਿਰ ਜਦੋਂ ਕੋਈ ਪ੍ਰੋਗਰਾਮ ਹੁੰਦਾ, ਪਾਣੀ ਫਿਰ ਕਿੱਥੋਂ ਲੈ ਕੇ ਆਉਣਾ ਜਦੋਂ ਪ੍ਰੋਗਰਾਮ ਕੋਈ ਵਿਆਹ?
ਜਾਂ ਤਾਂ ਆਰਓ ਦਾ ਆਪਣੇ ਕਿੰਨੇ ਦੇ ਉਹ ਫਿਲਟਰਾਂ ਕੈਂਪਰ ਆਉਂਦੇ ਨੇ, ਜੇ ਭੋਗਾਂ ਤੇ ਲਾ ਲਾ ਤੂੰ ਅਸੀਂ, ਜੇ ਕੋਈ ਬਾਹਲੀ ਖਿੱਚੋਂ ਤਾਂ ਲਾ ਪਹਾੜਾਂ ਨਹਿਰ ਤੋਂ ਟੈਂਕੀ ਭਰ ਲੈਂਦਾ। ਆਹ ਤਾਂ ਵੀ ਉਦੋਂ ਇਹੀ ਚੱਲਦਾ। ਆਹ ਪਾਣੀ ਦਾ ਮਾਲਕ ਕਰ ਮਠਿਆਈ 'ਚ ਵੀ ਨਹੀਂ ਪਾਉਂਦੇ ਵੀ ਹਲ ਚੰਗਾ ਪਾਣੀ ਪਾਉਂਦਾ ਕਿੰਨੇ ਦੇ।
ਹੁਣ ਫਿਰ ਆਮ ਰੂਟੀਨ 'ਚ ਕਿਵੇਂ ਵਰਤਦੇ ਆ ਪਾਣੀ, ਕਿੱਥੋਂ ਆਉਂਦਾ ਪੀਣ ਵਾਲਾ?
ਬਸ ਇਹ ਵਾਟਰ ਬਾਕਸ ਵਾਲਾ ਆਉਂਦਾ, ਉਹੀ ਪੀ ਲੈਣੇ ਆ ਤੇ ਚੱਲ ਮੇਰੇ ਬਈ। ਜਿਹਦੇ ਆਰਓ ਲੱਗਿਆ ਉਹ ਆਰਓ ਨਾਲ ਡੰਗਾ ਲਾ ਲੈਂਦਾ, ਜਿਹੜਾ ਸਾਡੇ ਵਰਗਾ ਮਾਤੜ ਗਰੀਬ ਆ ਉਹਦੇ ਕਿੰਨੇ ਦੇ ਆ ਭਈ ਢੋਲ ਪਾਣੀ ਦਾ ਉਹ ਭਰਿਆ ਪਿਆ ਧੁੱਪੇ ਕਿੰਨੇ ਦੇ ਆ, ਉਹ ਪੀ ਲੈਂਦੇ ਆ।
ਪਾਣੀ ਨਾਲ ਇਸ ਪਿੰਡ 'ਚ ਜ਼ਿਆਦਾ ਕਿਹੜੀ ਬਿਮਾਰੀ ਦੇ ਸ਼ਿਕਾਰ ਨੇ ਲੋਕ?
ਇਹ ਚ ਮੰਨ ਲਓ ਵੀ ਕੈਂਸਰ ਦੀ ਬਿਮਾਰੀ ਹੈ। ਮੰਨ ਲਓ ਜੇ ਵੀ ਕੋਈ ਮੰਨ ਲਾ ਕੋਈ ਮਰ ਗਿਆ, ਆਖਣਗੇ ਫਲਾਣੇ ਦਾ ਦੂਜਾ ਹੋ ਗਿਆ ਭਾਈ, ਫਲਾਣੇ ਦਾ ਦੂਜਾ ਹੋ ਗਿਆ, ਜਿਹੜਾ ਬਸ ਉਹਨੂੰ ਦੂਜਾ ਕੁਛ ਤਾਂ ਆਪਣੇ ਵਰਗੇ ਮਾਤੜ ਕਹਿ ਦਿੰਦੇ ਨੇ ਵੀ ਦੂਜਾ ਹੋ ਗਿਆ, ਉਹਨੂੰ ਬਸ ਹਫ਼ਤੇ 'ਚ ਲੈ ਕੇ ਬਹਿ ਜਾਂਦੇ ਨੇ। ਆਹ ਗੱਲ ਆ ਬਸ।
ਇਹਦੀ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਪਾਣੀ ਨਾਲ ਕੈਂਸਰ ਜਾਂ ਹੋਰ ਬਿਮਾਰੀ ਫੈਲਦੀ ਹੈ, ਇਹਦੀ ਕੋਈ ਕਿਸੇ ਡਾਕਟਰਾਂ ਨੇ ਜਾਂਚ ਕਰਵਾਈ ਹੈ ਵੀ ਇਹਦੇ ਕਰਕੇ ਹੋ ਰਿਹਾ ਹੈ?
ਨਹੀਂ, ਇਹਦੇ ਬਾਰੇ ਨਹੀਂ ਆਪਣੇ ਨੂੰ ਪਤਾ ਕਿਉਂ ਬਾਪੂ ਮਾਰੀ। ਹਾਂ, ਮੰਗਦਾ ਇਹ ਕਹਿੰਦੇ ਵੀ ਚੰਗਾ ਪਾਣੀ ਆਵੇ ਵਾਟਰ ਵਾਸਤੇ 'ਚ, ਵਧੀਆ ਨਹਿਰ ਦਾ ਪਾਣੀ ਆਵੇ ਜਾਂ ਕਿੰਨੇ ਦੇ ਮੰਨ ਲਾ ਸਫਾਈ ਵਧੀਆ ਹੋ ਜੇ।
ਕੀ ਮੰਗ ਕਰਨਾ ਚਾਹੁੰਦੇ ਹੋਗੇ?
ਸਾਡੇ ਤਾਂ ਮੰਨ ਲਓ ਵੀ ਇੱਥੇ ਮੇਰੇ ਨਾਲ ਤਰੋ ਪਿੰਡ 'ਚ ਕਿੰਨੇ ਦੇ ਪੰਜ ਸੱਤ ਥਾਈਂ ਤਾਂ ਪਾਈਪਾਂ ਲੀਕ ਨੇ ਮੰਨ ਲਓ। ਉਹੀ ਪਾਣੀ ਜੋ ਪਹਿਲਾਂ ਤਾਂ ਕਿਨਾਂ ਮਾਰਦੀਆਂ ਡੂੰਡਾ ਤਾਂ ਹਾਂ ਪਾਣੀ ਬਾਹਰ, ਤੇ ਜੋ ਤੂੰ ਗੇਟ ਵਾਲ ਬੰਦ ਕਰਦੇ ਉਹੀ ਪਾਣੀ ਥੱਲੇ ਕਿਨੇ ਦੇ ਆ। ਇੰਨੀ ਵੀ ਸਮੱਸਿਆ ਕਿੰਨੇ ਦੇ ਵਾਲੀ ਹੋ ਰਹੀ ਇੱਥੇ। ਨਾ ਤਾਂ ਕੋਈ ਰਾਜਾ ਬਾਬੂ ਹੈ ਨਹੀਂ ਕੋਈ ਮੰਨ ਲਓ। ਜੇ ਕਹਿੰਦੇ ਆ ਆ ਲੱਖ ਤੁਸੀਂ ਕੀ ਲੈਣਾ ਕਿੰਨੇ ਦੇ ਵੀ ਉਹ ਸੜਕ ਦੇ ਪਾਣੀ ਖਰਾਬ ਹੁੰਦਾ ਮੰਨ ਲਾ, ਫੁੱਟਿਆ ਪਾਣੀ ਥੱਲੇ ਗੰਦ ਤਾਂ ਜਾਂਦਾ ਹੀ ਹੈ।
ਐਂ ਨਹੀਂ ਕਹਿੰਦੇ ਵੀ ਨਾ ਇਹ ਗੱਲ ਨਹੀਂ ਹੈਗੀ, ਆਖਣਗੇ ਆਪਾਂ ਕੀ ਲੈਣਾ ਯਾਰ।
ਸਰ, ਅਸੀਂ ਸਰਦੂਲਗੜ੍ਹ ਰਹਿੰਦੇ ਸੀ ਜੀ ਪਹਿਲਾਂ, ਤੇ ਉਦੋਂ ਬਾਅਦ ਅਸੀਂ 1998 ਚ ਇੱਥੇ ਆਏ ਹਾਂ ਜੀ। ਆ ਕੇ ਜਦੋਂ ਅਸੀਂ ਮੋਟਰਾਂ ਲਾਈਆਂ, ਮੱਝਾਂ ਨੂੰ ਪਾਣੀ ਪਿਆਉਂਦੇ ਸੀ ਜੀ, 10-12 ਤਾਂ ਸਾਡੇ ਪਸ਼ੂ ਮਰ ਗਏ ਜੀ ਸੁੱਕ ਕੇ ਸੋਰੇ ਦੇ ਪਾਣੀ ਨਾਲ, ਦੁੱਧ ਘਟ ਗਏ ਜੀ। ਉਦੋਂ ਬਾਅਦ ਫਿਰ ਅਸੀਂ ਕੱਸੀ ਦਾ ਪਾਣੀ ਲਿਆ ਕੇ ਟੈਂਕੀਆਂ 'ਚ ਪਸ਼ੂਆਂ ਨੂੰ ਪਿਆਉਂਦੇ ਰਹੇ ਹਾਂ ਜੀ। ਫਿਰ ਮਾੜਾ ਜਿਹਾ ਸਾਨੂੰ ਕੋਈ ਸਕੂਨ ਮਿਲਿਆ ਜੀ।
ਕਿੰਨਾ ਕੁ ਮੁਸ਼ਕਲ ਆਉਂਦੀ ਆ ਪਾਣੀ ਲਿਆਉਣ ਨੂੰ ਜਦੋਂ ਪਸ਼ੂ?
ਪਾਣੀ ਜਦੋਂ ਹੁਣ ਖੇਤ ਬੰਨੇ ਵਗ ਜਾਂਦੇ ਨੇ ਜੀ, ਘਰੇ ਬੱਚਿਆਂ ਦੇ ਹਾੜੇ ਕੱਢਦੇ ਆ ਕਦੇ ਕਿਸੇ ਦੇ ਵੀ ਸਾਨੂੰ ਪਾਣੀ ਲਿਆ ਕੇ ਦਿਓ, ਪਸ਼ੂਆਂ ਨੂੰ ਪਿਆਉਣਾ, ਪਸ਼ੂ ਸੁੱਕ ਜਾਂਦੇ ਨੇ ਜੀ। ਮੋਟਰ ਦਾ ਪਾਣੀ ਅਸੀਂ ਪਿਆ ਨਹੀਂ ਸਕਦੇ ਜੀ ਉਹਨਾਂ ਨੂੰ।
ਕੀ ਕਾਰਨ ਆ ਵੀ ਪਾਣੀ ਇੰਨਾ ਮਾੜਾ ਕਿਉਂ, ਕੀ ਆ ਪਾਣੀ?
ਪਾਣੀ 'ਚ ਸੋਰਾ ਵਾਲਾ ਜੀ, ਕੈਂਸਰ ਦੀਆਂ ਬਿਮਾਰੀਆਂ ਨਾਲ ਬਹੁਤ ਸਾਡੇ ਪਿੰਡ ਦੇ ਮਰੀਜ਼ ਪਏ ਆ ਜੀ। ਕੈਂਸਰ ਜ਼ਿਆਦਾ ਜੀ ਸਾਡੇ ਪਾਣੀ 'ਚ, ਸੋਰਾ ਵੱਧ ਹੈ ਜੀ।
ਕਦੀ ਮਨ 'ਚ ਇਦਾਂ ਦੇ ਵੀ ਕੋਈ ਪਤਾ ਲੱਗਿਆ ਹੋਵੇ ਜਾਂ ਪਿੰਡ 'ਚੋਂ ਕੋਈ, ਜਿਵੇਂ ਹੁਣ ਕੋਈ ਰਿਸ਼ਤਿਆਂ ਵਾਲੇ ਕੁੜੀ ਨੂੰ ਜਾਂ ਮੁੰਡੇ ਦੇ ਕੋਈ ਉਹ ਚੀਜ਼ਾਂ ਦਾ ਸਾਹਮਣਾ ਕਰਨਾ?
ਹਾਂਜੀ ਹਾਂ, ਜਦੋਂ ਕੋਈ ਵੀ ਗੱਲ ਤੋਰਦੇ ਆ, ਕਹਿੰਦੇ ਨੇ ਵੀ ਉੱਧਰ ਤਾਂ ਪਾਣੀ ਨਹੀਂ ਵਧੀਆ, ਅਸੀਂ ਰਿਸ਼ਤਾ ਨਹੀਂ ਕਰਦੇ ਇੱਧਰ। ਫਿਰ ਸਾਨੂੰ ਵੀ ਬਹੁਤ ਮੁਸ਼ਕਲ ਆਉਂਦੀ ਹੈ ਜੀ ਜਦੋਂ ਇਹੋ ਜਿਹੀ ਗੱਲ ਸੁਣਨ 'ਚ, ਬੱਚੇ ਵਿਆਹੁਣ ਯੋਗ ਹੋ ਰਹੇ ਆ। ਪਹਿਲਾਂ ਅਗਲਾ ਪਾਣੀ ਕਿ ਨਿਗਾਹ ਮਾਰਦਾ ਜੀ। ਐਡੀ ਗੁੰਜਾਇਸ਼ ਨਹੀਂ ਜੀ ਸਾਡੇ ਘਰਾਂ 'ਚ ਹੈਗੀ ਵੀ ਅਸੀਂ ਕੋਈ ਵੀ ਮੰਨ ਕੇ ਆਰਓ ਵਗੈਰਾ ਲਗਾ ਸਕੀਏ।
ਕੋਈ ਜਿਵੇਂ ਕੋਈ ਫੰਕਸ਼ਨ ਹੁੰਦਾ ਜਾਂ ਉਹ ਫਿਰ ਕਿੱਥੋਂ ਲੈ ਕੇ ਆਉਣਾ ਇਕੱਠਾ ਪਾਣੀ?
ਫਿਰ ਸਰ ਅਸੀਂ ਝਨੀਰੋਂ ਮੰਗਾਉਣੇ ਆ ਜਾਂ ਜਿਵੇਂ ਫਿਲਟਰ ਲੱਗੇ ਨੇ ਜਿੱਥੇ, ਉੱਥੋਂ ਅਸੀਂ ਪਾਣੀ ਮੰਗਾਉਣੇ ਆ ਜੀ। ਮੋਟਰਾਂ ਦਾ ਪਾਣੀ ਨਹੀਂ ਅਸੀਂ ਪੀਣਾ।
ਕਿੰਨੇ ਕਿਲੋਮੀਟਰ ਹੈ ਇੱਥੋਂ ਜਦੋਂ ਪਾਣੀ ਲੈ ਕੇ ਆਉਣਾ ਝੁਨੀਰ?
10 ਕਿਲੋਮੀਟਰ ਹੈ ਜੀ।
ਬਾਪੂ ਜੀ।
ਗੁਰਤੇਜ ਸਿੰਘ ਹੈ ਜੀ।
ਕੀ ਕਹੋਗੇ ਬਾਪੂ, ਜਿਹੜਾ ਪਾਣੀ ਤੁਹਾਡੇ ਪਿੰਡ ਦਾ ਕਿਹੋ ਜਿਹਾ ਹੋ ਚੁੱਕਿਆ ਹੈਗਾ?
ਪਾਣੀ ਜੀ ਬਹੁਤ ਮਾੜਾ ਪਾਣੀ ਹੋ ਰਿਹਾ ਜੀ, ਪੀਣ ਯੋਗ ਰਿਹਾ ਨਹੀਂ। ਜਿਹੜਾ ਅੰਮ੍ਰਿਤ ਗਿਣਿਆ ਜਾਂਦਾ ਸੀ, ਉਹ ਅੰਮ੍ਰਿਤ ਕੋਈ ਨਹੀਂ ਰਿਹਾ ਜੀ। ਤੇ ਡੰਗਰ ਪਸ਼ੂ ਵੀ ਬਿਮਾਰ ਹੁੰਦਾ, ਪਾਣੀ ਪੀ ਕੇ ਸੁੱਕਣ ਲੱਗ ਜਾਂਦਾ ਹੈ। ਹਰੇਕ ਘਰ 'ਚ ਦੋ ਮੈਂਬਰ ਹੈ, ਦੋ ਬਿਮਾਰ ਨੇ, ਕਿਸੇ ਦਾ ਬਲੱਡ ਵੱਧਦਾ ਹੈ, ਕਿਸੇ ਦਾ ਘਟਦਾ ਪਾਣੀ ਦੇ ਕਾਰਨ। ਪਾਣੀ ਬਿਲਕੁਲ ਸਾਫ਼ ਨਹੀਂ ਜੀ, ਗੰਧਲਾ ਪਾਣੀ ਆਉਣ ਲੱਗ ਗਿਆ ਸਾਡੇ। ਤੇ ਰਾਜਸਥਾਨ ਰਹਿੰਦਾ ਮੈਂ, ਰਾਜਸਥਾਨ 24 ਘੰਟੇ ਪਾਣੀ ਹੈ ਜੀ, ਸਪਲਾਈ ਵਾਟਰ ਵਰਕਸ ਦਾ ਤਿਆਰ ਹੋ ਲੱਗ ਕੇ ਨਹਿਰੀ ਪਾਣੀ ਆ ਰਿਹਾ ਇਸ ਟਾਈਮ ਵੀ। ਜੇ ਕੋਈ ਬੰਦੇ ਨੂੰ ਸ਼ੱਕ ਹੈ, ਮੇਰੇ ਨਾਲ ਜਾ ਕੇ ਦੇਖ ਸਕਦਾ ਹੈ। ਦਿਨ ਰਾਤ ਪਾਣੀ ਆ ਰਿਹਾ ਹੈ ਜੀ, ਕਿਸੇ ਦੇ ਤੋੜਾ ਨਹੀਂ ਭਰਿਆ ਜੀ, ਕੂਲਰ ਲੱਗੇ ਹੋਏ ਨੇ। ਬਹੁਤ ਵਧੀਆ ਅੰਮ੍ਰਿਤ ਵਰਗਾ ਪਾਣੀ ਉੱਥੇ ਹੈ ਜੀ, ਜਿਹੜਾ ਪੰਜਾਬ 'ਚ ਕਹਿੰਦੇ ਸੀ ਰਾਜਸਥਾਨ 'ਚ ਅੰਮ੍ਰਿਤ ਪਾਣੀ ਬਣ ਗਿਆ।
ਕਿਹੋ ਜਿਹਾ ਪਾਣੀ ਹੈ, ਕੀ ਕਾਰਨ ਆ ਵੀ ਖਰਾਬ ਕਿਉਂ ਆ ਪਾਣੀ?
ਪਾਣੀ ਵਿੱਚ ਨਹਿਰਾਂ ਸੂਏ 'ਚ ਡੰਗਰ ਪਸ਼ੂ ਡਿੱਗੀ ਜਾਂਦੇ ਜੀ, ਮੁਰਗੇ ਡਿੱਗੀ ਜਾਂਦੇ ਆ ਡੇਅਰੀ ਫਾਰਮਾਂ 'ਚੋਂ, ਕੋਈ ਪੁੱਛ ਪੜਤਾਲ ਨਹੀਂ ਕਿਸੇ ਦੀ। ਬਹੁਤ ਬੁਰਾ ਹਾਲ ਹੈ ਜੀ, ਡੰਗਰ ਪਸ਼ੂ ਡਿੱਗੀ ਜਾਂਦੇ ਆ, ਕੋਈ ਇਹਦੀ ਦੇਖਭਾਲ ਰਹੀ ਨਹੀਂ ਜੀ।
ਧਰਤੀ ਚੋਂ ਜਿਹੜਾ ਪਾਣੀ ਕੱਢਦੇ ਹੋ, ਖਾਰਾ ਜਾਂ ਕੀ ਆ ਫਸਲਾਂ ਦੇ?
ਇਹ ਪਾਣੀ ਬਹੁਤ ਮਾੜਾ ਪਾਣੀ ਹੈ ਜੀ, ਤੇਲੀ ਵਾਲਾ ਪਾਣੀ ਹੈ ਜਿਹੜਾ ਅਸੀਂ ਪੀ ਰਹੇ ਹਾਂ, ਪਰ ਜੋ ਸਰਦਾ ਨਹੀਂ, ਸਾਨੂੰ ਪੀਣਾ ਪੈਂਦਾ ਹੈ। ਛੋਟੇ ਬੱਚੇ ਨੂੰ ਵੀ ਬਿਮਾਰੀ ਚਿੰਬੜਦੀ ਹੈ, ਵੱਡੇ ਨੂੰ ਤਾਂ ਚਿੰਬੜਨੀ ਚਿੰਬੜਨੀ ਜੀ ਹੈ ਜੀ।
ਕੀ ਮੰਗ ਕਰਨਾ ਚਾਹੁੰਦੇ ਹੋ ਸਰਕਾਰਾਂ ਤੋਂ?
ਅਸੀਂ ਪਾਣੀ ਵਾਸਤੇ ਕਹਿ ਰਹੇ ਜੀ, ਪਾਣੀ ਸਾਨੂੰ ਪੀਣ ਯੋਗ ਮਿਲ ਜੇ, ਸਾਡੇ ਬਿਮਾਰੀ ਦੀ ਰੋਕਥਾਮ ਹੋ ਜੇ। ਸਭ ਤੋਂ ਵੱਡੀ ਪ੍ਰੋਬਲਮ ਸਾਨੂੰ ਪਾਣੀ ਦੀ ਹੈ ਜੀ, ਕਿਸੇ ਦੇ ਪੀਣ ਵਾਲਾ ਪਾਣੀ ਪੀਣ ਯੋਗ ਰਿਹਾ ਨਹੀਂ।
ਤੇ ਜੋ ਕੋਈ ਵਿਆਹ ਸ਼ਾਦੀ ਹੋਰ ਆ, ਫਿਰ ਪਾਣੀ ਇਕੱਠਾ ਜਦੋਂ ਇੰਨਾ ਚਾਹੀਦਾ, ਕਿੱਥੋਂ ਲੈ ਕੇ ਆਉਂਦੇ ਹੋ?
ਪਾਣੀ ਫਿਲਟਰ ਜਿਹੜੇ ਆਉਂਦੇ ਨੇਗੇ, ਪਤਾ ਨਹੀਂ ਰੇਹ ਨਾਲ ਕਰਦੇ ਨੇ, ਆਰਓ ਵਾਲਾ ਪਾਣੀ ਮੰਗਵਾਉਂਦੇ ਫਿਲਟਰ ਹੋਇਆ ਕੈਂਪਰਾਂ ਰਾਹੀਂ। ਉਹ ਦੂਜਾ ਪੀਣ ਯੋਗ ਹੈ ਨਹੀਂ ਜੀ। ਨਹਿਰ 'ਚ ਤਾਂ ਪਾਣੀ ਪੀਂਦੇ ਹੀ ਕੋਈ ਨਹੀਂ ਜੀ, ਨਹਿਰੀ ਪਾਣੀ ਕੋਈ ਪੀਣ ਯੋਗ ਨਹੀਂ ਰਿਹਾ। ਪਹਿਲਾਂ ਅਸੀਂ ਪਾਣੀ ਲਾਉਂਦੇ ਖੇਤ, ਪਾਣੀ ਅਸੀਂ ਨਹਿਰੀ ਪੀਂਦੇ ਰਹੇ ਹਾਂ ਖਾ ਬੁੱਕਾਂ ਨਾਲ। ਹੁਣ ਨਹਾਉਣ ਨੂੰ ਵੀ ਜੀ ਨਹੀਂ ਕਰਦਾ ਜੀ, ਇਸ ਲੋੜ ਦਾ ਪਾਣੀ ਹੈ।